ਹਾਂਜੀ, SAT SHREE AAKAL ji ਸਾਰਿਆਂ ਨੂੰ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਇਸ ਸਮੇਂ ਦਾ ਟਾਈਮ ਹੈ, ਤਕਰੀਬਨ ਸ਼ਾਮ ਦੇ 5 ਵੱਜ ਚੁੱਕੇ ਨੇ ਜੀ। ਤੇ ਖੇਤੀ ਪੰਜਾਬ ਤੋਂ ਚੈਨਲ ਤੇ ਤੁਹਾਡਾ ਸਵਾਗਤ ਹੈ। ਖੇਤੀ ਪੰਜਾਬ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਵਾਰ ਕਹਿੰਦੇ ਵਿੱਚ ਨੀਤੂ ਆ ਗਈ ਸੀ, ਮੇਰੇ ਤੋਂ ਚਾਹ ਫੜਾਉਣੀ ਸੀ ਬੀਬੀ ਨੂੰ, ਮੈਂ ਬਣਾ ਕੇ ਲਿਆਇਆ ਸੀ, ਅੱਧੀ ਮੈਂ ਪੀਤੀ ਹੈ ਫਿੱਕੀ ਚਾਹ, ਅੱਧੀ ਬੀਬੀ ਨੂੰ ਦੇਣੀ ਸੀਗੀ। ਤੇ ਬੀਬੀ ਸੁਣਾਊਗੀ ਬਹੁਤ ਹੀ ਤੁਹਾਨੂੰ ਕਹਾਣੀ ਸੋਹਣੀ ਰਾਜੇ ਦੇ ਮੁੰਡੇ ਦੀ। ਰਾਜੇ ਦਾ ਮੁੰਡਾ ਬਾਹਮਣਾਂ ਦੀ ਕੁੜੀ ਤੇ ਫਿਦਾ ਹੋ ਜਾਣਾ ਉਹਨੂੰ ਦੇਖ ਕੇ, ਕਿਉਂ ਬਾਹਮਣਾਂ ਦੀ ਕੁੜੀ ਧੋਖੇ ਨਾਲ ਥੁੱਕ ਦਿੰਦੀ ਰਾਜੇ ਦੇ ਮੁੰਡੇ ਦੇ ਮੂਹਰੇ, ਸ਼ਿਕਾਰ ਖੇਡਦੇ ਰਹੇ। ਤੇ ਬਹੁਤ ਸੋਹਣੀ ਕਹਾਣੀ ਆ, ਜੁੜੇ ਰਹੋ, ਸਾਰੀ ਕਹਾਣੀ ਸੁਣਿਓ ਬਾਈ ਦਾ ਐਂਡ ਤੱਕ। ਤੇ ਕਿਸ ਤਰ੍ਹਾਂ ਰਾਜੇ ਦਾ ਮੁੰਡਾ ਹੱਥ ਬੰਨ੍ਹ ਕੇ ਵਿਆਹ ਕਰਾਉਂਦਾ, ਕਿਸ ਤਰ੍ਹਾਂ ਉਹ ਚੈਲੰਜ ਕਰਦੀ ਆ ਆਪਦਾ। ਤੇ ਬਣੇ ਰਹੋ ਬਲੌਗ ਨਾਲ। ਧੰਨਵਾਦ ਜੀ, ਦਿਖਾਉਣਾ ਤੁਹਾਨੂੰ।
ਲੋ ਭਾਈ, ਨੀਤੂ ਰੋਜ਼ ਕਹੀ ਜਾਂਦੀ ਆ, ਬੀਬੀ ਕਹਾਣੀ ਸੁਣਾ, ਬੀਬੀ ਕਹਾਣੀ ਸੁਣਾ। ਤੁਹਾਨੂੰ ਮੈਂ ਸਾਰੇ ਬੱਚਿਆਂ ਨੂੰ ਕਹਾਣੀ ਸੁਣਾਉਣੀ ਆ ਪੁੱਤ, ਧਿਆਨ ਲਾ ਕੇ ਸੁਣਿਓ ਸਾਰੇ ਜ਼ਰੂਰ, ਸਾਰੇ ਵੀਡੀਓ 'ਚ ਵਧੀਆ ਕਹਾਣੀ ਹੋਊਗੀ। ਭਈ ਇੱਕ ਰਾਜਾ ਸੀਗਾ, ਰਾਜੇ ਦੇ ਕਿਹੜਾ ਕੋਈ ਧਨ ਮਾਇਆ ਤੋੜਾ ਹੁੰਦਾ, ਕੱਲਾ ਕੱਲਾ ਮੁੰਡਾ ਸੀ, ਬਹੁਤ ਜ਼ਿਆਦੇ ਤਕੜਾ ਰਾਜਾ ਸੀ। ਤੇ ਉਧਰੋਂ ਇੱਕ ਬਾਹਮਣ ਸੀਗਾ, ਬਾਹਮਣ ਦੇ ਵੀ ਕੱਲੀ ਬੇਟੀ ਸੀ, ਕੱਲੀ ਬੇਟੀ ਸੀ ਨੌਜਵਾਨ ਬਾਹਮਣ ਦੀ ਧੀ। ਤੇ ਬਾਹਮਣ ਦੀ ਧੀ ਵੀ ਵਿਆਹ ਨਹੀਂ ਕਰਾਉਂਦੀ ਸੀ ਭਾਈ। ਜਦੋਂ ਵਿਆਹ ਨਹੀਂ ਸੀ ਕਰਾਉਂਦੀ, ਅੱਗੇ ਆਈ ਹੁੰਦੀਆਂ ਕੁੜੀਆਂ ਪਤਾ ਹੀ ਹੈ। ਤੇ ਜਦੋਂ ਵਿਆਹ ਨਹੀਂ ਸੀ ਕਰਾਉਂਦੀ ਭਾਈ, ਬਾਹਮਣ ਬਥੇਰਾ ਕਹਿੰਦਾ ਸੀ, ਲੈ ਪੁੱਤ ਤੂੰ ਮੁਟਿਆਰ ਹੋ ਗਈ, ਤੈਨੂੰ ਮੈਂ ਘਰ ਬਾਰ ਕਰ ਦਿੰਦਾ, ਹੁਣ ਕਰ ਦਿੰਨਾ, ਤੇਰੇ ਹੱਥ ਪੀਲੇ ਕਰਕੇ ਤੈਨੂੰ ਚੰਗਾ ਠਿਕਾਣਾ ਟੋਲ ਦਿੰਨਾ। ਕੁੜੀ ਸੋਹਣੀ ਸੁਨੱਖੀ ਬਾਹਲੀ ਤੀ ਪੰਡਤਾਂ ਦੀ। ਕਹਿੰਦੀ ਮੈਂ ਨਹੀਂ ਵਿਆਹ ਕਰਾਉਂਦੀ ਡੈਡੀ, ਮੈਂ ਨਹੀਂ ਵਿਆਹ ਕਰਾਉਂਦੀ। ਤੇ ਉਧਰੋਂ ਕੀ ਹੋਇਆ ਪੁੱਤ, ਇੱਕ ਦਿਨ ਤੇ ਬਾਹਮਣਾਂ ਦਾ ਘਰ ਰਾਹ ਤੇ ਸੀਗਾ, ਬੈਠਕ ਤੀ ਰਾਹ ਤੇ। ਉਧਰੋਂ ਰਾਜੇ ਦਾ ਪੁੱਤ ਸ਼ਿਕਾਰ ਖੇਡਣ ਗਿਆ ਆਪਦੇ ਘੋੜੇ ਤੇ, ਤੇ ਉਧਰੋਂ ਪੰਡਤਾਂ ਦੀ ਕੁੜੀ ਆਪਦੇ ਕਮਰੇ 'ਚ ਬੈਠੀ ਐ ਤੇ ਕਮਰੇ ਦੇ ਵਿੱਚ ਮੋਰੀ ਤੀ ਐ। ਉਧਰੋਂ ਤਾਂ ਕੋਈ ਮੱਥ ਕੇ ਤਾਂ ਨਾ ਕੁੜੀ ਨੇ ਦੇਖਿਆ ਤੀ, ਨਾ ਮੁੰਡੇ ਨੇ ਦੇਖਿਆ ਤੀ। ਤੇ ਉਧਰੋਂ ਤਾਂ ਰਾਜੇ ਦੇ ਪੁੱਤ ਦਾ ਪੁੱਤ ਲੰਘਣ ਹੋਇਆ, ਉਧਰੋਂ ਕੁੜੀ ਦਾ ਖੰਘਣ ਹੋਇਆ, ਕੁੜੀ ਨੇ ਖੰਘ ਕੇ ਮੋਰੀ ਵਿੱਚ ਦੀ ਥੁੱਕਤਾ, ਉਧਰੋਂ ਰਾਜੇ ਦਾ ਪੁੱਤ ਲੰਘ ਗਿਆ ਪੁੱਤ। ਜਮਾਂ ਸੱਚੀ ਕਹਾਣੀ ਆ ਇਹ। ਤੇ ਰਾਜੇ ਦੇ ਪੁੱਤ ਨੇ ਕਿਹਾ ਵੀ ਮੈਂ ਰਾਜੇ ਦਾ ਪੁੱਤ, ਇਹ ਬਾਹਮਣ ਦੀ ਧੀ ਕਿੰਨੀ ਸੋਹਣੀ ਐ, ਕਿੰਨੀ ਸੁਨੱਖੀ ਐ, ਵੀ ਮੈਂ ਲੰਘਿਆ, ਇਹਨੇ ਦੇਖ ਕੇ ਥੁੱਕਤਾ। ਕੀ ਬਣੇ ਹੁਣ? ਰਾਜੇ ਦੇ ਪੁੱਤ ਦੀ ਬਸ ਨੀਤ ਫਿੱਟ ਗਈ, ਜੇ ਮੈਂ ਹੋਵਾਂ ਨਾ ਬਈ ਇਹ ਕੁੜੀ ਨਾਲ ਮੈਂ ਵਿਆਹ ਕਰਾਵਾਂ। ਸ਼ਿਕਾਰ ਕਿਹੜਾ ਖੇਡਣਾ ਸੀ, ਗੇੜਾ ਦੇ ਕੇ ਆ ਕੇ ਮੁੜਿਆ ਘਰੇ। ਘਰੇ ਆ ਕੇ ਪੈ ਗਿਆ ਰਾਜੇ ਦਾ ਪੁੱਤ, ਹੁਣ ਪੱਟੀ ਤਾਣ ਕੇ ਪੈ ਗਿਆ। ਤੇ ਬਾਹਰੋਂ ਆਇਆ ਰਾਜਾ, ਬੇਟਾ ਤੂੰ ਪਿਆ? ਕਹਿੰਦਾ ਮੇਰੀ ਵਿਖੇ ਨਾ ਪੁੱਛ ਡੈਡੀ। ਕਹਿੰਦਾ ਤਾਂ ਵੀ ਦੱਸ ਕਿਹੜੀ ਗੱਲ ਤੋਂ ਪਿਆ? ਕਹਿੰਦਾ ਮੇਰੀ ਵਿਖੇ ਨਾ ਪੁੱਛ। ਕਹਿੰਦਾ ਤੀਸਰਾ ਵਚਨ ਹੈ, ਆਲਾ ਨਹੀਂ ਜਾਂਦਾ। ਕਹਿੰਦਾ ਦੱਸ ਕਿਹੜੀ ਗੱਲ ਤੋਂ ਪਿਆ, ਤੇਰੀ ਉਹੀ ਮੰਗ ਪੂਰੀ ਹੋਊਗੀ। ਕਹਿੰਦਾ ਵੀ ਐਂ ਕਰਕੇ ਫਲਾਨੇ ਪੰਡਤਾਂ ਦੀ ਕੁੜੀ ਐ, ਜੇ ਮੇਰਾ ਉਹਦੇ ਨਾਲ ਵਿਆਹ ਕਰੇਗਾ ਮੈਂ ਤਾਂ ਬਚੂੰ, ਨਹੀਂ ਬਚਦਾ ਨਹੀਂ।
ਰਾਜਾ ਕਹਿੰਦਾ ਵੀ ਆਪਦੇ ਪੁੱਤ ਨੂੰ, ਕਹਿੰਦਾ ਇਹ ਬੜੀ ਗੱਲ ਹੈ, ਇਹ ਤਾਂ ਮੈਂ ਤੇਰਾ ਵਿਆਹ 2 ਦਿਨਾਂ 'ਚ ਹੀ ਕਰ ਦੂੰ, ਇਹ ਕੀ ਗੱਲ ਹੈ? ਰਾਜਾ ਨੇ ਕੋਈ ਤੋੜਾ ਹੁੰਦਾ ਨਹੀਂ ਭਾਈ ਧਨ ਮਾਇਆ ਦਾ। ਆਥਣੇ ਆਪਦੀ ਕਚਹਿਰੀ 'ਚ ਵਜ਼ੀਰਾਂ ਨੂੰ ਸੱਦਿਆ, ਵਜ਼ੀਰਾਂ ਨੂੰ ਹੁਕਮ ਲਾਤਾ ਰਾਜੇ ਨੇ, ਕਹਿੰਦੇ ਐਂ ਕਰੋ, ਫਲਾਨੇ ਪੰਡਤ ਨੂੰ ਮੇਰੇ ਕੋਲੇ ਸੱਦ ਕੇ ਲਿਆਓ। ਕੁੜੀ ਦਾ ਬਾਪ ਕੋਲੇ ਸੱਦ ਲਿਆ। ਕੋਲੇ ਸੱਦਿਆ ਹੋਇਆ ਕੁੜੀ ਦਾ ਬਾਪ, ਤੇ ਨਾਲੇ ਵਿਚਾਰਾ ਪੰਡਤ ਡਰਦਾ ਵੀ ਰਾਜਾ ਪਤਾ ਨਹੀਂ ਕੀ ਹੁਕਮ ਕਰੂਗਾ। ਰਾਜੇ ਦੇ ਹੁਕਮ ਨੂੰ ਕੋਈ ਆਲਾ ਨਹੀਂ ਮੰਨਦਾ ਹੁੰਦਾ, ਸਮਝ ਆਲਾ ਜਾਣ ਨਹੀਂ ਦਿੰਦਾ ਹੁੰਦਾ। ਪੰਡਤ ਨੇ ਹੱਥ ਬੰਨੇ ਰਾਜੇ ਮੂਹਰੇ, ਸਤਿ ਸ੍ਰੀ ਅਕਾਲ ਬੁਲਾਈ। ਰਾਜੇ ਨੇ ਕੁਰਸੀ ਡਹਾਈ, ਕਹਿੰਦਾ ਹਾਂਜੀ, ਮੈਨੂੰ ਬੁਲਾਇਆ ਤੀ ਤੁਸੀਂ? ਕਹਿੰਦਾ ਹਾਂਜੀ, ਤੈਨੂੰ ਬੁਲਾਇਆ ਤੀ, ਵੀ ਇੱਕ ਖਵਾਇਸ਼ ਹੈ ਮੇਰੀ, ਇੱਕ ਮੰਗ ਹੈ ਮੇਰੀ। ਮੈਨੂੰ ਬਾਹਲਾ ਬੋਲਣਾ ਨਹੀਂ ਆਉਂਦਾ ਅੰਗਰੇਜ਼ੀ ਅੰਗਰੂਜ਼ੀ, ਵੀ ਇੱਕ ਮੰਗ ਹੈ। ਕਹਿੰਦਾ ਵੀ ਦੱਸੋ ਕੀ ਮੰਗ ਹੈ? ਪੰਡਤ ਕਹਿੰਦਾ ਜੀ ਮੇਰੇ ਜੋਗਰੀ ਹੋਈ ਮੈਂ ਤੁਹਾਨੂੰ ਜਵਾਬ ਨਹੀਂ ਦਿੰਦਾ, ਜੇ ਮੇਰੇ ਜੋਗਰੀ ਹੋਈ। ਉਹ ਕਹਿੰਦਾ ਤੇਰੇ ਹੱਥ 'ਚ ਹੈ, ਤੇਰੇ ਕਰਨ ਦੀ ਹੈ, ਪਰ ਜਵਾਬ ਤਾਂ ਦੇਣਾ ਨਹੀਂ। ਕਹਿੰਦਾ ਹੁਕਮ ਕਰੋ। ਕਹਿੰਦਾ ਹੁਕਮ ਆਏਂ ਹੈ, ਤੇਰੀ ਧੀ ਦਾ ਰਿਸ਼ਤਾ ਮੇਰੇ ਬੇਟੇ ਨੂੰ ਕਰ ਦੇ, ਜੋ ਤੈਨੂੰ ਧਨ ਦੀ, ਮਾਇਆ ਦੀ, ਕਾਸੇ ਦੀ ਵੀ ਲੋੜ ਹੈ ਵੀ ਉਹ ਢੋ ਸਕਦਾ ਮੇਰੇ ਘਰੋਂ। ਬਾਹਮਣ ਦੀ ਪੈ ਗਈ ਹੋ ਗਈ ਜਾਨ ਮੁੱਠੀ 'ਚ ਵੀ ਮੇਰੀ ਬੇਟੀ ਵਿਆਹ ਨਹੀਂ ਕਰਾਉਂਦੀ। ਕਹਿੰਦਾ ਕੋਈ ਨਾ ਜੀ, ਮੈਂ ਰਾਏ ਕਰੂੰਗਾ ਕੁੜੀ ਨਾਲ। ਕਹਿੰਦਾ ਰਾਏ ਵਾਲੀ ਗੱਲ ਨਹੀਂ, ਵੀ ਇਹ ਗੱਲ ਹੋਣੀ ਚਾਹੀਦੀ ਹੈ, ਨਹੀਂ ਸਣ ਬੱਚੇ ਕੋਹਲੂ ਥਾਈਂ ਪੀੜ ਦੂੰ ਤੈਨੂੰ। ਦੇਤਾ ਸਖਤ ਪਹਿਰਾ ਬਾਹਮਣ ਨੂੰ ਰਾਜੇ ਨੇ। ਵਿਚਾਰਾ ਨੀਵੀਂ ਜਿਹੀ ਪਾਈ ਤੁਰਿਆ ਜਾਂਦਾ। ਘਰੇ ਵਗ ਗਿਆ ਬੁੱਕਲ ਜਿਹੀ ਮਾਰੀ ਹੋਈ, ਜਾ ਕੇ ਪੈ ਗਿਆ ਮੰਜੇ ਤੇ। ਬਾਹਮਣੀ ਕਹਿੰਦੀ ਵੀ ਤੂੰ ਪੈ ਗਿਆ, ਕੀ ਗੱਲ, ਤੈਨੂੰ ਰਾਜੇ ਨੇ ਸੱਦਿਆ ਸੀ, ਤੂੰ ਕਿਉਂ ਉਦਾਸ ਹੋ ਕੇ ਪੈ ਗਿਆ? ਕਹਿੰਦਾ ਰਾਮ ਰਾਮ ਕਰ। ਕਹਿੰਦੀ ਤਾਂ ਵੀ ਕਿਹੜੀ ਗੱਲ ਤੋਂ ਉਦਾਸ ਹੋਇਆ ਹੈ? ਕੋਈ ਦੱਸ ਤਾਂ ਸਹੀ, ਫੇਰ ਹੀ ਪਤਾ ਲੱਗੂ ਵੀ ਕਿਹੜੀ ਗੱਲ ਤੋਂ ਉਦਾਸ ਹੋਇਆ। ਜਮਾਂ ਪੁੱਤ ਸੱਚੀਆਂ ਕਹਾਣੀਆਂ ਨੇ ਰਾਜੇ ਰਾਮਾਂ ਦੀਆਂ। ਕਹਿੰਦਾ ਆਪਣੀ ਬੇਟੀ ਵਿਆਹ ਨਹੀਂ ਕਰਾਉਂਦੀ, ਤੈਨੂੰ ਮੈਂ ਦੱਸਦਾ, ਗੱਲ ਸੁਣ ਲੈ। ਕਹਿੰਦਾ ਵੀ ਰਾਜੇ ਦਾ ਪੁੱਤ ਕਹਿੰਦਾ ਆਪਣੀ ਬੇਟੀ ਨਾਲ ਵਿਆਹ ਕਰਾਉਣ ਨੂੰ, ਜੇ ਨਾ ਆਪਣੀ ਧੀ ਨੇ ਵਿਆਹ ਕਰਾਇਆ ਰਾਜੇ ਦੇ ਪੁੱਤ ਨਾਲ, ਆਪਾਂ ਨੂੰ ਰਾਜਾ ਕੋਹਲੂ ਥਾਈਂ ਪੀੜ ਦੂ, ਕੁੜੀ ਆਪਣੀ ਵਿਆਹ ਨਹੀਂ ਕਰਾਉਂਦੀ। ਮੈਂ ਤਾਂ ਸੋਚਾਂ 'ਚ ਪੈ ਗਿਆ, ਡੁੱਬ ਗਿਆ। ਰਾਣੀ ਉਹ ਬਾਹਮਣੀ ਵੀ ਵਿਚਾਰੀ ਚੁੱਪ ਕਰ ਗਈ ਵੀ ਬੜਾ ਪੰਗਾ ਹੋ ਗਿਆ, ਵੀ ਬੜਾ ਪੰਗਾ ਹੋ ਗਿਆ ਇਹ ਤਾਂ। ਸੋਚਾਂ 'ਚ ਪੈ ਗਈ ਜਾਨ, ਜਮਾਂ ਸੱਚੀਆਂ ਕਹਾਣੀਆਂ ਨੇ। ਸੋਚਾਂ 'ਚ ਪੁੱਤ ਪੈ ਗਈ ਜਾਨ। ਤੇ ਜਿਹੜੀ ਕੁੜੀ ਤੀ ਉਹਦੀ ਬਾਹਮਣਾਂ ਦੀ, ਉਹ ਸੋਹਣੀ ਸੁਨੱਖੀ ਬਾਹਲੀ ਤੀ। ਉਹ ਕੀ ਕਰਦੀਆਂ ਨਾ, ਸੱਤ ਪਰੀਆਂ ਹੁੰਦੀਆਂ ਤੇ ਸੱਤ ਜਣੀਆਂ, ਉਹ ਇੰਦਰ ਦੇ ਖਾੜੇ ਦਾ ਨਾਚ ਕਰਨ ਜਾਂਦੀਆਂ ਹੁੰਦੀਆਂ ਸੀ। ਇੰਦਰ ਦੇ ਖਾੜੇ ਦਾ, ਮੈਨੂੰ ਐ ਨਹੀਂ ਪਤਾ ਵੀ ਇੰਦਰ ਕੌਣ ਹੈ, ਰਾਜਾ ਕੌਣ ਹੈ, ਮੈਂ ਤਾਂ ਜਿਵੇਂ ਕਹਾਣੀ ਸੁਣੀ ਆ ਤੁਹਾਨੂੰ ਦੱਸਦੀ ਹਾਂ। ਚਲੋ ਜਦੋਂ ਨਾਚ ਕਰਕੇ ਆਈਆਂ ਤਿਆਰ ਵਿਆਰ ਹੋ ਕੇ, ਤੇ ਕਹਿੰਦੇ ਵੀ ਤੁਸੀਂ ਆਪਦੇ ਮੰਮੀ ਡੈਡੀ ਨੂੰ, ਕਹਿੰਦੇ ਵੀ ਤੁਸੀਂ ਉਦਾਸ ਪਏ ਓ, ਕੀ ਗੱਲ ਆ, ਤੁਸੀਂ ਦੋਏ ਉਦਾਸ ਪਏ ਓ? ਕਹਿੰਦੇ ਊਈਂ ਪੈ ਗਏ, ਕੀ ਦੱਸਣ। ਕਹਿੰਦੀ ਨਾ, ਮੈਥੋਂ ਕਿਉਂ ਲੁਕੋ ਰੱਖਦੇ ਹੋ ਤੁਸੀਂ, ਦੱਸੋ ਕਿਹੜੀ ਗੱਲ ਤੋਂ ਪਏ ਹੋ, ਉਦਾਸ ਹੋਏ ਤੁਸੀਂ?
ਕਹਿੰਦੀ ਪੁੱਤ, ਬਾਹਮਣੀ ਬੋਲੀ ਫਿਰ, ਰਾਜਾ ਤਾਂ ਬਾਹਮਣ ਤਾਂ ਕੀ ਬੋਲੇ। ਕਹਿੰਦੀ ਪੁੱਤ, ਤੂੰ ਨਹੀਂ ਵਿਆਹ ਕਰਾਉਂਦੀ, ਤੂੰ ਨਹੀਂ ਧੀਏ ਵਿਆਹ ਕਰਾਉਂਦੀ, ਵੀ ਰਾਜੇ ਕੰਨਿਓਂ ਆਪਾਂ ਨੂੰ ਸਖਤ ਆ ਗਿਆ ਸਮਝ ਸੱਦਾ, ਵੀ ਜੇ ਤੈਂ ਨਾ ਵਿਆਹ ਕਰਾਇਆ ਰਾਜੇ ਦੇ ਪੁੱਤ ਨਾਲ, ਵੀ ਰਾਜਾ ਆਪਾਂ ਨੂੰ ਸਣ ਬੱਚੇ ਕੋਹਲੂ ਥਾਈਂ ਪੀੜ ਦੂ, ਆਪਾਂ ਨੂੰ ਜਿਉਂਦਿਆਂ ਨੂੰ ਤਿੰਨਾਂ ਨੂੰ ਪੀੜ ਦੂ। ਧੀਏ, ਹੁਣ ਦੱਸ ਕੀ ਕਰੀਏ? ਤੇ ਕੁੜੀ ਸੋਚਾਂ ਚ ਕੁੜੀ ਵੀ ਪੈ ਗਈ ਵੀ ਬੜਾ ਔਖਾ ਹੋਇਆ, ਨਹੀਂ ਕੋਹਲੂ ਥਾਈਂ ਪੀੜ ਦੂ ਆਪਾਂ ਨੂੰ। ਤੇ ਸੋਚਾਂ 'ਚ ਪਈ ਹੋਈ ਜਦੋਂ, ਤੇ ਕਹਿੰਦੀ ਚੰਗਾ, ਇੱਕ ਮੇਰੀ ਖਵਾਇਸ਼ ਹੈ, ਇੱਕ ਮੇਰੀ ਖਵਾਇਸ਼ ਹੈ। ਕਹਿੰਦੀ ਡੈਡੀ, ਤੂੰ ਰਾਜੇ ਨੂੰ ਐਂ ਪੁੱਛੀਂ ਵੀ ਮੇਰੀ ਕੁੜੀ ਤੇਰੇ ਨਾਲ ਵਿਆਹ ਕਰਾ ਲੂਗੀ, ਤੇਰੇ ਪੁੱਤ ਨਾਲ ਵੀ ਵਿਆਹ ਕਰਾ ਲੂ ਜ਼ਰੂਰ, ਪਰ ਇੱਕ ਮੇਰੀ ਧੀ ਦੀ ਵੀ ਮੰਗ ਹੈ ਵੀ ਮੇਰੀ ਧੀ ਤੁਹਾਡੇ ਘਰੇ ਦਿਨੇ ਦਿਨੇ ਰਿਹਾ ਕਰੂ, ਰਾਤ ਨੂੰ ਨਹੀਂ ਰਹਿੰਦੀ, ਵੀ ਇਹ ਮੇਰੀ ਮੰਗ ਹੈ। ਚੱਲ ਬਾਹਮਣ ਦੇ ਵੀ ਮਾੜਾ ਜਿਹਾ ਸਾਹ 'ਚ ਸਾਹ ਆਇਆ ਜਦੋਂ ਇੰਨੀ ਗੱਲ ਕਹੀ। ਦੂਆ ਦਿਨ ਚੜ੍ਹਿਆ, ਪੰਡਤ ਰਾਜੇ ਦੇ ਘਰੇ ਵਗ ਗਿਆ ਭਾਈ। ਜਦੋਂ ਰਾਜੇ ਦੇ ਘਰੇ ਵਗ ਗਿਆ, ਪੰਡਤ ਕਹਿੰਦੇ ਕਿਉਂ ਜੀ, ਰਾਏ ਕਰੀ ਤੀ? ਕਹਿੰਦਾ ਹਾਂ ਜੀ, ਮੇਰੀ ਧੀ ਊਂ ਤਾਂ ਵਿਆਹ ਨਹੀਂ ਕਰਾਉਂਦੀ, ਤੇ ਊਂ ਤਾਂ ਮੇਰੀ ਧੀ ਵਿਆਹ ਨਹੀਂ ਕਰਾਉਂਦੀ, ਵੀ ਸੋਡੇ ਸੱਦਾ ਮੇਰੀ ਧੀ ਨੇ ਖਿੜੇ ਮੱਥੇ ਦੇਖੀ ਨਾ ਮੰਨਿਆਗਾ, ਵੀ ਮੇਰੀ ਧੀ ਦੀ ਵੀ ਇੱਕ ਮੰਗ ਹੈ, ਵੀ ਮੇਰੀ ਧੀ ਐਂ ਕਹਿੰਦੀ ਹੈ ਵੀ ਸੋਡੇ ਬੇਟੇ ਨਾਲ ਮੈਂ ਵਿਆਹ ਕਰਾ ਦੂੰ, ਪਰ ਸੋਡੇ ਘਰੇ ਮੈਂ ਦਿਨੇ ਦਿਨੇ ਰਿਹਾ ਕਰੂ, ਰਾਤ ਨੂੰ ਨਹੀਂ ਮੇਰੀ ਧੀ ਰਹਿੰਦੀ, ਦਿਨੇ ਦਿਨੇ ਰਿਹਾ ਕਰੂ, ਵੀ ਰਾਤ ਨੂੰ ਨਹੀਂ ਰਹਿੰਦੀ। ਕਹਿੰਦਾ ਕੋਈ ਨਾ। ਰਾਜਾ ਕਹਿੰਦਾ ਵੀ ਮੈਂ ਆਪਦੇ ਪੁੱਤ ਨੂੰ ਪੁੱਛਦਾ, ਕਹਿੰਦਾ ਵੀ ਮੈਂ ਆਪਦੇ ਪੁੱਤ ਨੂੰ ਪੁੱਛਦਾ, ਜੇ ਉਹਨੂੰ ਮੰਗ ਹੋਈ ਇਹ ਮਨਜ਼ੂਰ ਆ, ਵੀ ਗੱਲ ਸਹੀ ਆ। ਉਹਨੇ ਆਪਦੇ ਪੁੱਤ ਨੂੰ ਪਰਾਂ ਹੋ ਕੇ ਬੋਲ ਮਾਰਿਆ ਵੀ ਲੈ ਭਾਈ, ਬਾਹਮਣਾਂ ਦੀ ਧੀ ਊਂ ਤਾਂ ਵਿਆਹ ਨਹੀਂ ਤੀ ਕਰਾਉਂਦੀ, ਵੀ ਐਂ ਕਹਿੰਦੀ ਆ ਉਹ ਵੀ ਮੈਂ ਦਿਨੇ ਦਿਨੇ ਰਿਹਾ ਕਰੂ, ਰਾਤ ਨੂੰ ਨੀ ਰਹਿੰਦੀ। ਹੁਣ ਤੂੰ ਦੱਸ ਬੱਚਾ ਕੀ ਗੱਲ ਕਰਨੀ ਹੈ, ਉਹੀ ਗੱਲ ਪੂਰ ਹੋਊਗੀ। ਕਿਉਂ ਰਾਜੇ ਦੇ ਪੁੱਤ ਨੂੰ ਐਂ ਤੀ ਵੀ ਮੈਂ ਕੁੜੀ ਦਾ ਛੇਤੀ ਵਿਆਹ ਕਰਾਵਾਂ, ਜਮਾਂ ਸੱਚੀਆਂ ਕਹਾਣੀਆਂ, ਮੈਂ ਛੇਤੀ ਵਿਆਹ ਕਰਾਵਾਂ। ਕਹਿੰਦੀ ਅੱਛਾ। ਕਹਿੰਦਾ ਮੈਂ ਕਰਾ ਲੂੰਗਾ ਡੈਡੀ, ਕੋਈ ਗੱਲ ਨਹੀਂ। ਚੱਲ ਪੰਡਤਾਂ ਦੀ ਧੀ ਦਾ ਰਾਜੇ ਦੇ ਪੁੱਤ ਨਾਲ ਵਿਆਹ ਹੋ ਗਿਆ। ਵਿਆਹ ਹੋ ਗਿਆ, ਆਉਣੀ ਜਾਣੀ ਹੋ ਗਈ। ਆਉਣੀ ਜਾਣੀ ਹੋ ਗਈ ਜਦੋਂ ਕੁੜੀ ਦਾ ਵਾਅਦਾ ਕਰਿਆ ਹੋਇਆ ਸੀ, ਦਿਨੇ ਦਿਨੇ ਰਾਜਿਆਂ ਦੇ ਘਰੇ ਰਿਹਾ ਕਰੇ, ਰਾਤ ਨੂੰ ਪੱਤਰੇ ਲਾ ਜਾ ਕਰੇ। ਰਾਜੇ ਦਾ ਪੁੱਤ ਫੇਰ ਡੁੱਬ ਗਿਆ ਸੋਚਾਂ 'ਚ ਵੀ ਨਾ ਹੁਣ ਮਾਂ ਪਿਓ ਨੂੰ ਦੋਸ਼ ਦੇਣ ਜੋਗਰਾ, ਨਾ ਮੈਂ ਹੁਣ ਪੰਡਤ ਨੂੰ ਦੋਸ਼ ਦੇਣ ਜੋਗਰਾ, ਨਾ ਮੈਂ ਹੁਣ ਘਰ ਵਾਲੀ ਨੂੰ ਦੋਸ਼ ਦੇਣ ਜੋਗਰਾ, ਵੀ ਹੁਣ ਕੀ ਕਰਾਂ, ਵੀ ਹੁਣ ਕੀ ਕਰਾਂ। ਤੁਰਿਆ ਜਾਂਦਾ ਰਸਤੇ 'ਚ, ਆਪਦੇ ਮਨ ਨਾਲ ਕਵੈਸ ਕਰਦਾ ਤੁਰਿਆ ਜਾਂਦਾ। ਰੋਹੀ ਬੀਨਾ ਬਾਰ 'ਚ ਇੱਕ ਸਾਧ ਸੁੱਤਾ ਪਿਆ। ਸਾਧ ਸੁੱਤਾ ਪਿਆ ਜਦੋਂ ਉਹਦੀਆਂ ਲੱਤਾਂ ਲੱਗ ਗਿਆ ਮੰਡਣ ਪੁੱਤ ਜਾ ਕੇ, ਉਹਦੀਆਂ ਲੱਤਾਂ ਮੰਡੀ ਗਿਆ, ਮੰਡੀ ਗਿਆ, ਮੰਡੀ ਗਿਆ। ਜਦੋਂ ਸਾਧ ਨੂੰ ਜਾਗ ਆਈ, ਸਾਧ ਨੇ ਕਹਿੰਦਾ ਹੋ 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 ਹੋ, ਮੰਗ ਬੱਚਾ ਜੋ ਕੁਛ ਮੰਗਣਾ। ਰਾਜੇ ਦੇ ਪੁੱਤ ਨੂੰ ਕਹਿੰਦਾ ਸਾਧ, ਮੰਗ ਬੱਚਾ ਜੋ ਕੁਛ ਮੰਗਣਾ। ਕਹਿੰਦਾ ਮਹਾਰਾਜ, ਤੇਰਾ ਦਿੱਤਾ ਸਭ ਕੁਛ ਹੈ। ਕਹਿੰਦਾ ਮੰਗ ਬੱਚਾ। ਕਹਿੰਦਾ ਤੇਰਾ ਦਿੱਤਾ ਸਭ ਕੁਛ ਹੈ। ਕਹਿੰਦਾ ਤੀਸਰਾ ਵਚਨ ਸਾਧੂਆਂ ਦਾ ਆਲਾ ਨਹੀਂ ਜਾਂਦਾ, ਮੰਗ ਲੈ ਜੋ ਕੁਛ ਮੰਗਣਾ।
ਕਹਿੰਦਾ, ਮਹਾਰਾਜ, ਵੀ ਮੇਰੀ ਇੱਕ ਖਵਾਇਸ਼ ਹੈ, ਮੰਗ ਹੈ ਮੇਰੀ, ਵੀ ਐਂ ਕਰਕੇ ਮੈਂ ਪੰਡਤਾਂ ਦੀ ਧੀ ਨਾਲ ਵਿਆਹ ਕਰਾਇਆ, ਉਹ ਕਿਸੇ ਨਾਲ ਵਿਆਹ ਨਹੀਂ ਕਰਾਉਂਦੀ ਤੀ, ਵੀ ਉਹਨੇ ਮੇਰੇ ਨਾਲ ਵਾਅਦਾ ਕਰ ਲਿਆ ਵੀ ਮੈਂ ਤੇਰੇ ਘਰੇ ਦਿਨੇ ਦਿਨੇ ਰਿਹਾ ਕਰੂ, ਰਾਤ ਨੂੰ ਨਹੀਂ ਰਹਿੰਦੀ। ਮੈਂ ਤਾਂ ਉਹਨੂੰ ਰਾਤ ਨੂੰ ਵੀ ਰੱਖਣਾ ਚਾਹੁੰਦਾ, ਵੀ ਇਹ ਮੇਰਾ ਮਸਲਾ ਹੱਲ ਕਰ ਹੁਣ ਤੂੰ। ਸਾਧ ਨੇ ਕੀ ਕਰਿਆ? ਕਹਿੰਦਾ ਮਾਰ ਕੇ ਬੋਦੇ 'ਚ ਹੱਥ, ਸਿਰ ਦੇ ਤਿੰਨ ਵਾਲ ਪੱਟੇ ਪੁੱਤ ਸਾਧੂ ਨੇ। ਕਹਿੰਦਾ, ਆਹ ਫੜ ਤਿੰਨ ਵਾਲ, ਤੂੰ ਜਦੋਂ ਤੇਰੇ ਕਹਿੰਦਾ ਆਊਗੀ ਬਾਹਮਣ ਦੀ ਧੀ, ਤੇਰੇ ਘਰ ਵਾਲੀ, ਤੇਰੀ ਪਤਨੀ ਤੇਰੇ ਕੋਲੇ, ਕਹਿੰਦਾ ਉਦੋਂ ਜਦੋਂ ਜਾਣ ਲੱਗੀ ਤੂੰ ਉਹਦੇ ਪਿੱਛੇ ਲੱਗ ਜੀਂ। ਕਹਿੰਦਾ ਜੀ ਮੈਨੂੰ ਉਹ ਐਂ ਕਹੂਗੀ ਵੀ ਮੇਰੇ ਪਿੱਛੇ ਲੱਗ ਗਿਆ। ਕਹਿੰਦਾ ਤੂੰ ਕਿਸੇ ਨੂੰ ਨਹੀਂ ਦੀਂਹਣਾ ਬੱਚਾ, ਇਹ ਸਾਧ ਦੀ ਵੀ ਇਹ ਉਹ ਹੈਗੀ ਕਰਨੀ ਆ, ਇਹ ਸਾਧ ਦੀ ਕਰਨੀ ਆ, ਸਾਧੂਆਂ ਦੀ ਕਰਨੀ ਬਥੇਰੀ ਹੁੰਦੀ ਆ। ਕਹਿੰਦਾ ਤੂੰ ਕਿਸੇ ਨੂੰ ਨਹੀਂ ਦੀਂਹਣਾ, ਤੈਨੂੰ ਸਭ ਕੁਝ ਦਿਸੂ। ਤੂੰ ਕਹਿੰਦਾ ਕਿਸੇ ਨੂੰ ਨਹੀਂ ਦੀਂਹਦਾ, ਤੈਨੂੰ ਕਹਿੰਦਾ ਤੇਰੇ ਘਰ ਵਾਲੀ ਵੀ ਦਿਸੂ, ਕਿੱਥੇ ਜਾਂਦੀ ਹੈ, ਕਿੱਥੇ ਬਹਿੰਦੀ ਹੈ, ਕੀ ਕਰਦੀ ਹੈ। ਜਦੋਂ ਤੂੰ ਕਹਿੰਦਾ ਮੁੜੂਗੀ, ਤੂੰ ਨਾਲ ਮੁੜੇ। ਕਹਿੰਦਾ ਅੱਛਾ ਜੀ। ਚੱਲ ਨਾਲੇ ਬੋਦੇ ਦੇ ਵਾਲ ਲਈ ਆਉਂਦਾ, ਨਾਲੇ ਕਹੀ ਆਂਦਾ ਵੀ ਦੇਖੋ। ਚੱਲ ਆ ਕੇ ਪੈ ਗਿਆ। ਰਾਣੀ ਦਾ ਦਿਨ ਚੜ੍ਹਿਆ, ਪੰਡਤਾਂ ਦੀ ਧੀ ਦਾ, ਰਾਜਿਆਂ ਦੇ ਘਰੇ ਆ ਗਈ। ਉਹੀ ਗੱਲ ਦਿਨ ਦਿਹਾੜੇ ਰਹੀ। ਜਦੋਂ ਆਥਣੇ ਤੁਰਨ ਲੱਗੀ ਆਪਦੇ ਜਾਣਾ ਹੀ ਤੇ ਜਦੋਂ ਵਾਅਦਾ ਕਰਿਆ ਹੋਇਆ ਸੀ ਉਹਦੇ ਨਾਲ ਪੁੱਤ, ਜਮਾਂ ਸੱਚੀ ਕਹਾਣੀ ਆ ਇਹ, ਧਿਆਨ ਲਾ ਕੇ ਦੇਖਿਓ ਸਾਰੀ ਵੀਡੀਓ, ਸੋਹਣਾ ਸੋਹਣਾ ਦੇਖਿਓ, ਪਿਆਰ ਦਿਓ। ਜਦੋਂ ਤੁਰਨ ਲੱਗੇ ਭਾਈ ਪੰਡਤਾਂ ਦੀ ਕੁੜੀ, ਉਹਦੇ ਘਰ ਵਾਲੀ ਮੁੰਡੇ ਦੀ ਪਤਨੀ, ਰਾਜੇ ਦੇ ਪੁੱਤ ਦੀ, ਮਗਰ ਹੀ ਲੱਗ ਗਿਆ। ਉਹੀ ਗੱਲ, ਉਹਨੂੰ ਕੋਈ ਪਤਾ ਨਹੀਂ ਲੱਗਿਆ ਪੁੱਤ, ਪੰਡਤ ਦੀ ਧੀ ਨੂੰ, ਵੀ ਮੇਰੇ ਘਰ ਵਾਲਾ ਮੇਰੇ ਪਿੱਛੇ ਆਉਂਦਾ, ਕਿ ਸਾਧ ਦੀ ਕਰਨੀ ਤੀ। ਤੇ ਪਿੱਛੇ ਪਿੱਛੇ ਤੁਰ ਗਿਆ। ਘਰੇ ਗਈ ਉਹ ਆਪਦੇ ਘਰੇ ਪੇਕਿਆਂ ਦੇ, ਨਹਾਤੀ ਧੋਤੀ, ਸੋਹਣਾ ਬਾਣਾ ਪਾਇਆ, ਆਰ ਸ਼ਿੰਗਾਰ ਉਹਨੇ ਪੂਰਾ ਲਾਇਆ। ਆਰ ਸ਼ਿੰਗਾਰ ਲਾ ਕੇ ਪੂਰਾ ਉਹਨੇ, ਸੱਤੇ ਜਣੀਆਂ ਇਕੱਠੀਆਂ ਹੋਈਆਂ, ਉਹ ਜਿਹੜੇ ਇੰਦਰ ਦੇ ਖਾੜੇ ਦਾ ਨਾਚ ਕਰਦੀਆਂ ਹੁੰਦੀਆਂ ਸੀ। ਪਹਿਲਾਂ ਪਹਿਲੀ ਨੂੰ ਬੋਲ ਮਾਰਿਆ, ਫਿਰ ਦੂਜੀ ਨੂੰ ਮਾਰਿਆ, ਫਿਰ ਤੀਜੀ ਨੂੰ ਮਾਰਿਆ, ਚੌਥੀ ਨੂੰ ਮਾਰਿਆ, ਪੰਜਵੀਂ ਨੂੰ ਮਾਰਿਆ, ਛੇਵੀਂ ਨੂੰ ਮਾਰਿਆ। ਸੱਤੇ ਜਣੀਆਂ ਖੂਬ ਸਜ ਕੇ ਬਾਗੀਆਂ। ਉੱਥੇ ਇੰਦਰ ਦੇ ਖਾੜੇ ਦਾ ਨਾਚ ਕਰਦੀਆਂ ਨੇ। ਜਿਹੜਾ ਇੰਦਰ ਤੀ ਪੁੱਤ, ਇੰਦਰ ਉਹਨਾਂ ਉੱਥੇ ਦੀ ਸਿਉਨੇ ਦੀਆਂ ਮੋਹਰਾਂ ਮਾਰਦਾ ਤੀ ਜਦੋਂ ਨਾਚ ਕਰਦੀਆਂ ਤੀਆਂ। ਜਮਾਂ ਸੱਚੀਆਂ ਕਹਾਣੀਆਂ ਨੇ, ਸਿਉਨੇ ਦੀਆਂ ਮੋਹਰਾਂ ਮਾਰਦਾ ਤੀ। ਉਹੀ ਗੱਲ, ਰਾਜੇ ਦੇ ਪੁੱਤ ਨੂੰ ਤਾਂ ਸਾਰਾ ਕੁਝ ਦਿਸੀ ਜਾਂਦਾ। ਰਾਜੇ ਦਾ ਪੁੱਤ ਕਿਸੇ ਨੂੰ ਦੀਂਹਦਾ ਨਹੀਂ, ਇਹ ਸਾਧ ਦੀ ਕਰਨੀ ਤੀ। ਰਾਜੇ ਦੇ ਪੁੱਤ ਨੇ ਕੀ ਕਰਿਆ? ਉਹ ਨੱਚਦੀਆਂ ਨੱਚਦੀਆਂ ਥੱਲੋਂ ਤਿੰਨ ਮੋਹਰਾਂ ਚੱਕ ਕੇ ਮੁੱਠੀ 'ਚ ਦੇ ਲਈਆਂ। ਜਦੋਂ ਉੱਥੋਂ ਨਾਚ ਪਾਣੀ ਕਰਕੇ ਆਪਦੇ ਘਰੇ, ਉਹਨਾਂ ਨੇ ਤਾਂ ਆਉਣਾ ਹੀ ਤੀ ਪੁੱਤ, ਆਪੋ ਆਪਦੇ ਘਰੇ ਵੜ ਗਈਆਂ। ਤੇ ਰਾਜੇ ਦੇ ਪੁੱਤ ਨੇ ਕੀ ਕਰਿਆ? ਭੱਜਿਆ ਭੱਜਿਆ ਆ ਕੇ ਸਿੱਧਾ ਆਪਦੇ ਮਹਿਲਾਂ 'ਚ ਆ ਕੇ ਪੈ ਗਿਆ। ਪਿਆ ਹੋਇਆ ਜਦੋਂ ਇੰਨੇ ਉਹਨੇ ਵੀ ਆਉਣਾ ਸੀ, ਉਹਦੇ ਪਤਨੀ ਨੇ, ਦਿਨ ਚੜ੍ਹੇ ਆ ਗਈ ਉਹ ਘਰੇ। ਕਹਿੰਦੀ, ਅੱਗੇ ਤੁਸੀਂ ਮੇਰੇ ਆਉਂਦੀ ਨੂੰ ਉੱਠ ਖੜ੍ਹਦੇ, ਨਹਾ ਲੈਂਦੇ ਤੇ ਬੁਰਸ਼ ਬਰਸ਼ ਕੋਈ ਦਾਤਣ ਕੁਰਲਾ ਕਰ ਲੈਂਦੇ, ਅੱਜ ਤੁਸੀਂ ਪਈ ਹੋ। ਕਹਿੰਦੀ, ਕੀ ਗੱਲ ਆ? ਪੰਡਤ ਦੀ ਧੀ ਕਹਿੰਦੀ ਉਹਦੇ ਘਰ ਵਾਲੀ ਵੀ ਅੱਜ ਕੀ ਗੱਲ ਆ, ਅੱਜ ਤੁਸੀਂ ਪਈ ਹੋ?
ਕਹਿੰਦਾ ਅੱਜ ਤਾਂ ਮੈਨੂੰ ਸੁਪਨਾ ਬਹੁਤ ਸੋਹਣਾ ਆਇਆ ਸੀ। ਉਹਨੂੰ ਕਹਿੰਦਾ ਬਹੁਤ ਸੋਹਣਾ ਸੁਪਨਾ ਆਇਆ ਸੀ। ਕਹਿੰਦਾ ਫਿਰ ਦੱਸ ਮੈਨੂੰ, ਤੈਨੂੰ ਸੁਪਨਾ ਕਿਵੇਂ ਆਇਆ ਸੀ? ਕਹਿੰਦਾ ਜਣੋਂ ਦੀ, ਕਹਿੰਦਾ ਤਦੋਂ ਤੂੰ ਮੇਰੇ ਕੋਲੋਂ ਗਈ, ਦੱਸਤੀ ਕਹਾਣੀ, ਵਿੜ ਗਿਆ ਤਾਂ ਹੀ। ਕਹਿੰਦਾ ਮੈਂ ਵਿੜ ਗਿਆ ਤਾਂ ਉਹਨੂੰ ਕੀ ਪਤਾ ਸੀ ਮੇਰੇ ਤੇ ਉਲਟ ਚੱਲੂ। ਕਹਿੰਦਾ ਜਦੋਂ ਤੂੰ ਗਈ, ਕਹਿੰਦਾ ਜਦੋਂ ਦੀ ਮੇਰੇ ਕੋਲੋਂ, ਮੈਂ ਤੇਰੇ ਕਹਿੰਦਾ ਪਿੱਛੇ ਹੀ ਲੱਗ ਗਿਆ। ਕਹਿੰਦਾ ਘਰੇ ਜਾ ਕੇ ਤੂੰ ਨਹਾਤੀ, ਹਾਰ ਸ਼ਿੰਗਾਰ ਲਾਇਆ, ਫੇਰ ਕਹਿੰਦਾ ਤੈਂ ਪਹਿਲੀ ਨੂੰ ਬੋਲ ਮਾਰਿਆ, ਦੂਜੀ ਨੂੰ ਮਾਰਿਆ, ਤੀਜੀ ਨੂੰ ਮਾਰਿਆ, ਪੰਜਵੀਂ ਨੂੰ ਮਾਰਿਆ, ਛੇਵੀਂ ਨੂੰ ਮਾਰਿਆ, ਸੱਤੇ ਜਣੀਆਂ ਕਹਿੰਦਾ ਇਕੱਠੀਆਂ ਹੋ ਕੇ ਜਣੋਂ ਦੀ ਕਹਿੰਦਾ ਤੁਸੀਂ ਇੰਦਰ ਦੇ ਖਾੜੇ ਦਾ ਨਾਚ ਕਰਦੀਆਂ। ਇੰਦਰ ਕਹਿੰਦਾ ਸੁਰਤ ਤੋਂ ਸੋਨੇ ਦੀਆਂ ਮੋਹਰਾਂ, ਪੈਸੇ, ਕਹਿੰਦਾ ਐਡੀ ਐਡੀ ਧਰਤੀ ਰੰਗਤੀ ਉਹਨੇ। ਕਹਿੰਦਾ ਜਣੋਂ ਦੀ ਸੁਪਨੇ 'ਚ ਤਿੰਨ ਮੋਹਰਾਂ ਮੈਂ ਚੱਕ ਲਿਆਇਆ। ਦੱਸਦਾ ਉਹਨੂੰ ਤਾਂ ਸੁਪਨਾ ਸਾਧ ਨੇ ਬੰਨ ਕਰਿਆ ਤੀ ਵੀ ਤੇ ਦੱਸਣਾ ਨਹੀਂ ਸੀ। ਜਮਾਂ ਸੱਚੀ ਕਹਾਣੀ ਆ ਪੁੱਤ ਇਹ। ਭਈ ਕਹਿੰਦੀ ਉਹ ਮੋਹਰਾਂ ਕਿੱਥੇ ਨੇ? ਕਹਿੰਦਾ ਮੋਹਰਾਂ ਆਤੀਆਂ, ਦਿਖਾਤੀਆਂ। ਮਾਰ ਕੇ ਝਪੁੱਟ ਮੋਹਰਾਂ ਦੀ, ਕਿੱਥੇ ਦਿਨੇ ਖੜਦੀ ਹੁੰਦੀ, ਤਾਂ ਉਹਦੀ ਭੱਜ ਗਈ। ਭੱਜ ਗਈ ਜਦੋਂ ਫੇਰ ਰੋਵੇ ਪਿੱਟੇ ਰਾਜੇ ਦਾ ਪੁੱਤ ਵੀ ਹੁਣ ਨਾ ਸਾਧੂ ਨੂੰ ਦੋਸ਼ ਦੇ ਸਕਦਾ, ਨਾ ਮਾਪਿਆਂ ਨੂੰ ਦੋਸ਼ ਦੇ ਸਕਦਾ, ਨਾ ਘਰ ਵਾਲੀ ਨੂੰ ਦੋਸ਼ ਦੇ ਸਕਦਾ, ਵੀ ਹੁਣ ਕੀ ਮੇਰੀ ਗੱਲ ਦਾ ਬਣੇ ਜਵਾਬ। ਬੜਾ ਪੰਗਾ ਹੋ ਗਿਆ ਵੀ ਰੋਂਦਾ ਧਾਹਾਂ ਮਾਰਦਾ, ਬਹੁਤ ਔਖਾ ਕਰਦਾ। ਫੇਰ ਤੁਰ ਪਿਆ ਵੀ ਹੁਣ ਘਰੋਂ ਨਿਕਲ ਜਾ, ਦੇਸ ਨਿਕਾਲਾ ਲੈ ਕੇ ਘਰੋਂ ਵਗ ਜਾ, ਹੁਣ ਕਿਸੇ ਨੂੰ ਦੋਸ਼ ਨਹੀਂ ਦੇਣ ਜੋਗਰਾ ਮੈਂ। ਵੀ ਸਾਧ ਨੂੰ ਵੀ ਕੀ ਦੋਸ਼ ਦੇਵਾਂ ਹੁਣ, ਉਹਨੇ ਵੀ ਕਿਹਾ ਤੀ ਕਿਸੇ ਨੂੰ ਦੱਸੀ ਨਾ, ਵੀ ਮੈਂ ਉਹਨੂੰ ਪਰਦਾ ਚੱਕਤਾ। ਉੱਥੇ ਹੀ ਵਗ ਗਿਆ ਉਸੇ ਸਾਧੂ ਕੋਲੇ। ਸੁੱਤਾ ਪਿਆ ਸਾਧੂ ਰੋਹੀ ਬੀਨਾ ਬਾਰ, ਸਾਧੂ ਵੀ ਕਰਨਾਈ ਵਾਲਾ ਸੀ। ਜਾ ਕੇ ਉਹਦੀਆਂ ਲੱਤਾਂ ਫੇਰ ਲੱਗ ਗਿਆ ਘੁੱਟਣ, ਘੁੱਟੀ ਗਿਆ ਲੱਤਾਂ, ਘੁੱਟੀ ਗਿਆ, ਘੁੱਟੀ ਗਿਆ। ਜਦੋਂ ਉਹ ਆਪਦੀ ਨੀਂਦ 'ਚ ਉੱਠਿਆ ਸਾਧ, ਕਹਿੰਦਾ ਹੋ ਹੋ ਹੋ, ਮੰਗ ਬੱਚਾ ਜੋ ਕੁਛ ਮੰਗਣਾ। ਰੋਵੇ ਧਾਹਾਂ ਮਾਰੇ ਉਹਦੇ ਕੋਲੇ। ਕਹਿੰਦਾ ਬਾਬਾ ਤੇਰਾ ਦਿੱਤਾ ਸਭ ਕੁਛ ਹੈ। ਕਹਿੰਦਾ ਸਾਧੂਆਂ ਤੋਂ ਬਾਰ-ਬਾਰ ਨਹੀਂ ਕਰਾਉਂਦੇ ਹੁੰਦੇ ਜੇ ਗੱਲਾਂ, ਕਹਿੰਦਾ ਤੂੰ ਮੰਗ ਲੈ ਜੇ ਕੁਛ ਮੰਗਣਾ। ਕਹਿੰਦਾ ਬਾਬਾ ਤੈਂ ਮੈਨੂੰ ਬਹੁਤ ਕੁਛ ਦਿੱਤਾ ਤੀ, ਤੈਂ ਮੈਨੂੰ ਕਿਹਾ ਤੀ ਵੀ ਤੂੰ ਦੱਸੀ ਨਾ। ਕਹਿੰਦਾ ਮੈਂ ਪਾਪੀ ਆਂ, ਨਖੇਰੀ ਆਂ, ਮੈਂ ਰੋਵੇ ਧਾਹਾਂ ਮਾਰੇ ਸਾਧੂ ਕੋਲੇ ਵੀ ਮੈਨੂੰ ਸਾਰਾ ਕੁਛ ਮਿਲ ਗਿਆ ਤੀ ਮੇਰੇ ਘਰ ਵਾਲੀ ਤੋਂ, ਵੀ ਮੈਂ ਉਹਨੂੰ ਮੋਹਰਾਂ ਦਿਖਾਤੀਆਂ, ਉਹ ਜਿਵੇਂ ਨਾਚ ਕਰਦੀ ਦਿਖਾਤਾ, ਸਾਰਾ ਕੁਛ ਦਿਖਾਤਾ, ਵੀ ਝੁੱਟ ਮਾਰ ਕੇ ਮੋਹਰਾਂ ਉੱਡ ਗਈ, ਉਹ ਤਾਂ ਮੇਰੇ ਕੋਲੇ ਰਾਤ ਕਿਹੜੀ ਦਿਨੇ ਵੀ ਨਾ ਖੜੀ। ਸਾਧ ਕਹਿੰਦਾ ਵੀ ਐਂ ਗੱਲ ਹੋ ਗਈ? ਕਹਿੰਦਾ ਹਾਂ ਜੀ ਐਂ ਗੱਲ ਹੋ ਗਈ। ਕਹਿੰਦਾ ਬੱਚਾ ਤੈਨੂੰ ਮੈਂ ਕਿਹਾ ਤੀ ਵੀ ਤੈਂ ਦੱਸਣਾ ਨਹੀਂ ਕਿਸੇ ਨੂੰ, ਤੂੰ ਦੱਸ ਬੈਠਿਆ ਪੁੱਤ, ਤੂੰ ਦੱਸ ਬੈਠਿਆ, ਨੁਕਸ ਤੇਰੇ 'ਚ ਆ, ਤੇਰੇ ਘਰ ਵਾਲੀ 'ਚ ਨਹੀਂ। ਕਹਿੰਦਾ ਹਾਂ ਬਾਬਾ ਮੇਰੇ 'ਚ ਆ। ਪੈਰੀਂ ਡਿੱਗ ਪਿਆ ਸਾਧ ਦੇ, ਪੈਰ ਫੜ ਲਏ। ਕਹਿੰਦਾ ਬਾਬਾ ਮੈਂ ਤਾਂ ਬਚ ਨਹੀਂ ਸਕਦਾ ਉਹ ਕੁੜੀ ਬਿਨਾਂ, ਵੀ ਹੁਣ ਦੱਸ ਲਓ ਕਿਵੇਂ ਮਿਲੂਗੀ ਮੈਨੂੰ। ਸਾਧ ਨੇ ਕੀ ਕਰਿਆ, ਕਰਨੀ ਵਾਲਾ ਸਾਧ ਤੀ, ਮਾਰਿਆ ਬੋਦੇ 'ਚ ਹੱਥ, ਸਿਰ ਦੇ ਤਿੰਨ ਚਾਰ ਵਾਲ ਪੱਟ ਲਿਆ, ਪਹਿਲਾਂ ਤਿੰਨ ਦਿੱਤੇ ਤੇ। ਕਹਿੰਦਾ ਪੁੱਤ ਆਹ ਲੈ ਫੜ, ਚਾਰ ਵਾਲ ਨੇ। ਕਹਿੰਦਾ ਫਲਾਨੀ ਰੋਹੀ ਬੀਨਾ ਬਾਰ ਤੇ, ਕਹਿੰਦਾ ਬਾਗ ਸੁੱਕਿਆ ਪਿਆ, ਕਹਿੰਦਾ 2 ਕਿੱਲਿਆਂ ਚ ਬਾਗ ਹੈ ਜਮਾ, ਕਹਿੰਦਾ ਬਾਗ ਉਹ ਸੁੱਕਿਆ ਕੁੜਕਿਆ ਪਿਆ, ਕਹਿੰਦਾ ਚਾਰੇ ਖੂੰਜੀ ਇੱਕ ਇੱਕ ਵਾਲ ਧਰ ਦੀਂ। ਕਹਿੰਦਾ ਫੇਰ ਉਹ ਕਹਿੰਦਾ ਪਰੀਆਂ ਕਹਿੰਦਾ ਬਾਗ ਦੇ ਮੇਵੇ ਖਾਣ ਆਉਣਗੀਆਂ, ਮੇਵੇ ਬਗੀਚੀਆਂ ਘੁੰਮਣ ਆਉਣਗੀਆਂ। ਕਹਿੰਦਾ ਤੂੰ ਸਿਆਣ ਰੱਖੀਂ, ਜਿਹੜੀ ਤੇਰੇ ਘਰ ਵਾਲੀ ਹੋਊ ਕਹਿੰਦਾ ਉਹਦੀ ਘੁੱਟ ਕੇ ਬਾਂਹ ਫੜ ਲਈਂ, ਛੱਡੀਂ ਨਾ ਕਹਿੰਦਾ ਬਾਂਹ ਉਹਦੀ। ਕਹਿੰਦਾ ਅੱਛਾ ਬਾਬਾ, ਹੋ ਜੂਗੀ ਇਹ ਗੱਲ? ਕਹਿੰਦਾ ਹੋ ਜੂਗੀ। ਬਾਲ ਲਈ ਆਉਂਦਾ। ਕਿਹੜੀ ਰਾਜੇ ਦੇ ਪੁੱਤ ਨੇ ਰੋਟੀ ਖਾਣੀ ਸੀ, ਕਿਹੜੀ ਰਾਜੇ ਦੇ ਪੁੱਤ ਨੇ ਚਾਹ ਪੀਣੀ ਸੀ, ਤਾਂ ਬਾਹਮਣਾਂ ਦੀ ਧੀ ਦੇ ਰੂਪ ਚ ਕਾਂਵਲਾ ਹੋਇਆ ਪਿਆ। ਉਹੀ ਗੱਲ ਭਾਈ ਰੋਹੀ ਦੀਨਾ ਬਾਗ ਚ ਵਗ ਗਿਆ। ਬਾਗ ਸੁੱਕਿਆ ਪਿਆ, ਬਹੁਤ ਵੱਡਾ ਬਾਗ। ਚਾਰੇ ਵਾਲ ਇੱਕ ਇੱਕ ਧਰਤੇ ਖੂੰਜੇ ਚ, ਚਾਰਾਂ ਖੂੰਜਿਆਂ ਚ ਬੈਠਾ ਦੇਖੀ ਜਾਂਦਾ ਵੀ ਬਾਗ ਹਰਾ ਭਰਾ ਕਦੋਂ ਹੋਊਗਾ, ਕਿਵੇਂ ਵਾਲਾਂ ਨਾਲ ਹਰਾ ਹੋਊਗਾ। ਨਾਲੇ ਕਹਿੰਦਾ ਵੀ ਸਾਧ ਕਰਨੀ ਆ ਭਾਈ ਬਾਗ ਤਾਂ ਹਰਾ ਭਰਾ ਹੋ ਗਿਆ, ਸੋਹਣੇ ਸੋਹਣੇ ਫੁੱਲ ਲੱਗਿਆ ਏ, ਸੋਹਣੇ ਸੋਹਣੇ ਮੇਵੇ ਲੱਗਿਆ ਏ। ਤੇ ਆਉਂਦੀਆਂ ਨੇ ਸੱਤੇ ਜਣੀਆਂ ਲਾਗੀਆਂ, ਕੋਈ ਫੁੱਲ ਤੋੜਦੀ ਐ, ਕੋਈ ਅਮਰੂਦ ਤੋੜਦੀ ਐ, ਕੋਈ ਭਾਈ ਅੰਗੂਰ ਤੋੜਦੀ ਐ, ਲਾਗੀਆਂ ਖਾਣ। ਕੀ ਕਰਿਆ ਭਾਈ ਉਹਨੇ ਤਾਂ ਜਿਹੜੀ ਉਹਦੇ ਘਰ ਵਾਲੀ ਤੇ ਉਹਦੀ ਘੁੱਟ ਕੇ ਬਾਂਹ ਫੜ ਲਈ। ਕਹਿੰਦੀ ਛੱਡੀਂ ਛੱਡੀਂ, ਮੇਰੇ ਕੰਡਾ ਵੱਜਿਆ। ਉਹਨੂੰ ਕਹਿੰਦੀ ਰਾਜੇ ਦੇ ਪੁੱਤ ਨੂੰ, ਪੁੱਤ ਹੰਗੂਰਾ ਤਾਂ ਭਰਦਾ ਨਹੀਂ ਤੂੰ। ਕਹਿੰਦੀ ਛੱਡੀਂ ਛੱਡੀਂ, ਮੇਰੇ ਕੰਡਾ ਵੱਜਿਆ, ਮੈਂ ਤਾਂ ਇੰਨੇ ਜ਼ੋਰ ਨਾਲ ਪਾਉਣੀ ਆ ਕਹਾਣੀ ਤੁਹਾਨੂੰ। ਤੇ ਕਹਿੰਦੀ ਛੱਡੀਂ ਛੱਡੀਂ, ਮੇਰੇ ਕੰਡਾ ਵੱਜਿਆ। ਕਹਿੰਦਾ ਕੰਡਾ ਛੱਡ, ਤੇਰੇ ਮੋਹੜਾ ਵੱਜੇ, ਮੈਂ ਤਾਂ ਨਹੀਂ ਛੱਡਦਾ। ਰਾਜੇ ਦਾ ਪੁੱਤ ਕਹਿੰਦਾ ਉਹਨੂੰ, ਕੰਡਾ ਛੱਡ, ਮੋਹੜਾ ਵੱਜੇ। ਕਹਿੰਦੀ ਐ ਨਾ ਕਰ, ਤੈਨੂੰ ਬਾਂਹ ਤਾਂ ਛੱਡਣੀ ਪਊ। ਆ ਲੈ ਫੜ ਦਤਾਰਾ, ਜਿੱਥੇ ਤੂੰ ਦਤਾਰਾ ਵਜਾਇਆ ਕਰੇਂਗਾ, ਮੈਂ ਸੱਤੇ ਜਣੀਆਂ ਨੂੰ ਲੈ ਕੇ ਤੇਰੇ ਕੋਲੇ ਨਾਚ ਕਰਿਆ ਕਰੂੰ। ਕਹਿੰਦਾ ਪਹਿਲਾਂ ਵਜਾ ਕੇ ਕਰਾ ਕੇ ਦਿਖਾ ਨਾਚ ਉਹਨੂੰ। ਕਹਿੰਦਾ ਉਹਨੇ ਨਾਚ ਉਹ ਦਤਾਰਾ ਵਜਾਇਆ, ਸੱਤਾਂ ਜਣੀਆਂ ਨੇ ਨਾਚ ਕਰਿਆ ਤੇ ਘੰਟਾ ਦੋ ਘੰਟੇ ਉਹ ਫੇਰ ਵਿੜ ਗਿਆ ਵਿਚਾਰਾ ਵੀ ਚੱਲ ਮੈਂ ਤਾਂ ਹੁਣ ਦਤਾਰੇ ਤੇ ਸੱਦ ਲਿਆ ਕਰੂੰ, ਆ ਜਾ ਕਰਨਗੀਆਂ। ਦਤਾਰਾ ਫੜਾਤਾ, ਚੱਲ ਉਹ ਆਪਦਾ ਵਗ ਗਈਆਂ, ਦਤਾਰਾ ਲਈ ਆਉਂਦਾ। ਖੱਲ ਪੈ ਗਿਆ ਰਾਹ 'ਚ, ਰਾਹ 'ਚ ਖੱਲ ਪੈ ਗਿਆ। ਜਦੋਂ ਵੀ ਦਤਾਰਾ ਜਿਹਾ ਫੜ ਲਿਆ, ਪੰਡਤ ਨੇ ਕਿਹਾ ਤੀ ਵੀ ਬਾਂਹ ਛੱਡੀਂ ਨਾ, ਵੀ ਹੁਣ ਕੀ ਕਰਾਂ? ਚੱਲ ਭਾਈ ਆ ਕੇ ਥੋੜ੍ਹੀ ਦੇਰ ਬਾਅਦ ਜੰਗਲ ਪਾਣੀ ਬਹਿ ਗਿਆ। ਦਤਾਰਾ ਟੰਗਤਾ ਕੀਲਿਆਂ ਤੇ, ਐਂ ਤੂਤ ਤੇ ਟੰਗਤਾ ਦਤਾਰਾ, ਤੂਤ ਤੇ ਟੰਗਤਾ। ਜਦੋਂ ਜਨੌਰ ਨੇ ਮਾਰੀ ਬਿੱਠ, ਹੈਂ, ਜਨੌਰ ਨੇ ਮਾਰੀ ਬਿੱਠ, ਉਹ ਦਤਾਰਾ ਵੱਜਿਆ, ਸੱਤੇ ਜਣੀਆਂ ਆਈਆਂ ਨੱਚਣ ਉਹਦੇ ਕੋਲੇ। ਦਤਾਰੇ ਤੇ ਆਉਣਾ ਸੀ ਉਹਨਾਂ ਨੇ, ਪ੍ਰਣ ਕਰਿਆ ਹੋਇਆ ਸੀ। ਲਾਹ ਕੇ ਦਤਾਰਾ ਭੱਜ ਗਈਆਂ ਉਹ ਤਾਂ, ਵੀ ਇਹ ਤਾਂ ਟੋਭੇ ਕੰਨੀ ਬੈਠਾ ਵੀ ਨਹੀਂ ਹਟਦਾ ਵਜਾਉਣੋਂ। ਐਡੀ ਕੁ ਮੇਰੀ ਕਹਾਣੀ ਹੈਂ। ਤੇ ਜਿਵੇਂ ਕਹਿੰਦੇ ਹੁੰਦੇ ਨੇ ਪੁੱਤ, ਰਾਜੇ ਦਾ ਪੁੱਤ ਰੋਂਦਾ ਬਿਲਕਦਾ, ਬਾਹਮਣ ਦੀ ਧੀ ਕਰਦੀ ਆ ਮੌਜ। ਤੇ ਆਹ ਮੇਰੀ ਕਹਾਣੀ ਹੈ, ਇਹ ਕਹਾਣੀ ਨੂੰ ਸੋਹਣਾ ਜਿਹਾ ਪਿਆਰ ਦਿਓ, ਸੋਹਣਾ ਜਿਹਾ ਹੁੰਗਾਰਾ ਦਿਓ, ਸਾਰੀ ਵੀਡੀਓ ਵਧੀਆ ਦੇਖਿਓ।
ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਜੀ ਤੁਸੀਂ ਇਹ ਕਹਾਣੀ ਤੋਂ ਕੀ ਸਮਝੇ, ਕੀ ਸਿੱਖਿਆ ਲਿੱਤੀ ਆ।
ਹਾਂ, ਜ਼ਰੂਰ ਦੱਸਿਓ, ਸੋਹਣਾ ਸੋਹਣਾ ਕਮੈਂਟ ਕਰਿਓ। ਧੰਨਵਾਦ ਸਾਰਿਆਂ ਦਾ। ਹੁਣ ਜਾਵਾਂ ਭੈਣ ਨੂੰ ਮਿਲਣ।
ਦੇਖੋ ਜੀ ਕਿਵੇਂ ਡਿੱਗਦੇ ਨੇ ਘਰੇ।
ਧਰਤੀ ਚਿੱਟੀ ਕਰਤੀ। ਵਾਹਿਗੁਰੂ ਕਹਿਰ ਤੋਂ ਬਚਾਈਂ। ਕਟਰੂ ਵੀ ਬਾਹਰ ਖੜੇ ਨੇ ਆਪਣੇ ਨਾਲ, ਅੰਦਰ ਨੂੰ ਬੰਨੇ ਨੇ। ਝੂਕਣਾ ਕੁੱਟਣਾ ਕਟਰੂਆਂ ਦਾ ਓਏ। ਬਹੁਤ ਜ਼ਿਆਦਾ ਗੜੇ ਨੇ ਜੀ। ਐਨ ਵੀ ਅੰਦਰ ਹੋ ਜੇ ਕਟਰੂ ਐਨ। ਹਾਂ, ਫਿਰ ਮੀਂਹ ਹਟਣ ਜਾਵਾਂਗੇ। ਪਹਿਲਾਂ ਅੰਦਰ ਬੰਨਣੇ ਦੀ ਉਹ। ਮੈਂ ਨਹਾ ਲਿਆ ਪਹਿਲਾਂ। ਦੇਖੋ ਜੀ, ਧਰਤੀ ਚਿੱਟੀ ਕਰਤੀ। ਕਟਰੂਆਂ ਨੇ ਬਹੁਤ ਵੱਜੇ ਨੇ ਗੜੇ। ਉਹ ਦੇਖੋ ਤਾਂ ਕਿਵੇਂ ਡਿੱਗ ਰਹੇ ਨੇ ਤਿਲਕ ਤਿਲਕ।